ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਅਕਾਲ ਪੁਰਖ, ਪਾਰਬ੍ਰਹਮ, ਪਤ ਪਰਮੇਸ਼ਰ, ਨਿਰਾਕਾਰ, ਨਿਰਗੁਣ ਨਰਾਇਣ ਨਰ ਨਿਰੰਕਾਰ ਦੀ ਹਜ਼ੂਰੀ ਵਿੱਚ ਬੈਠੀ ਹੋਈ ਹਰ ਸੰਗਤ ਜੀਓ, ਆਪ ਸਭ ਉਸ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਹੋ ਜਿਹੜਾ ਆਦਿ ਜੁਗਾਦਿ ਇੱਕ ਹੀ ਰਹਿੰਦਾ, ਔਰ ਉਸ ਆਦਿ ਜੁਗਾਦਿ ਇੱਕ ਰਹਿਣ ਵਾਲੇ ਨੇ ਮਾਤ ਲੋਕ ਤੇ ਆ ਕੇ ਪਹਿਲੀ ਵਾਰ ਆਪਣਾ ਦਰਸ਼ ਦਿਖਾਇਆ। ਜਿਹੜੀ ਲਿਖਤ ਅੱਜ ਲੈ ਕੇ ਚੱਲਣ ਲੱਗੇ ਆਂ, ਉਸ ਲਿਖਤ ਤੋਂ ਪਹਿਲਾਂ ਇੱਕ ਕੁਛ ਕੁ ਪੰਕਤੀਆਂ ਉਸ ਇੱਕ ਬਾਰੇ ਕਿ ਉਹ ਇੱਕ ਜਿਹਦੀ ਗੱਲ ਅਸੀਂ ਕਹਿੰਦੇ ਆਂ ਔਰ ਬਾਰ-ਬਾਰ ਬੁਲਾਰੇ ਵੀਰ ਸਟੇਜ ਤੇ ਆ ਕੇ ਪੋਡੀਅਮ ਦੇ ਉੱਤੇ ਉਸ ਨਿਰੰਕਾਰ ਦੀ ਸਿਫਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਇੱਕ ਕੌਣ? ਪੂਰਨ ਪਰਮੇਸ਼ਰ ਬਣਿਆ ਆਪ। ਕੌਣ? ਪੂਰਨ ਪਰਮੇਸ਼ਰ ਬਣਿਆ ਆਪ, ਪਰਮੇਸ਼ਰ ਪੂਰਨ ਵਿੱਚ ਸਮਾਈਆ। ਪੂਰਨ ਕਰੇ ਨਾ ਕਿਸੇ ਦਾ ਜਾਪ। ਕੌਣ ਕਰਦਾ? ਜਿਹਨੇ ਕਿਸੇ ਤੋਂ ਕੁਛ ਲੈਣਾ। ਕੌਣ ਕਰਦਾ? ਜਿਹਨੂੰ ਕਿਸੇ ਅੱਗੇ ਝੋਲੀ ਡਾਹੁਣੀ ਪੈਂਦੀ ਆ। ਉਹ ਕੀ ਕਰਦਾ? ਆਵਾਜ਼ ਮਾਰਦਾ ਉਹਨੂੰ। ਪਰ ਨਿਰੰਕਾਰ ਦੀ ਹਰ ਬਾਣੀ ਕੀ ਕਹਿ ਰਹੀ ਆ? ਪੂਰਨ ਕਰੇ ਨਾ ਕਿਸੇ ਦਾ ਜਾਪ, ਪਰਮੇਸ਼ਰ ਪੜ੍ਹਨ ਕਿਤੇ ਨਾ ਜਾਈਆ। ਪੂਰਨ ਕਰੇ ਨਾ ਕੋਈ ਪਾਠ, ਪਰਮੇਸ਼ਰ ਕਰੇ ਨਾ ਕੋਈ ਪੜ੍ਹਾਈਆ। ਪੂਰਨ ਬਣਿਆ ਪ੍ਰਭ ਦਾ ਸਾਕ। ਪਰਮੇਸ਼ਰ ਪੂਰਨ ਰਿਆ ਪਰਨਾਈਆ, ਪੂਰਨ ਬਣਿਆ ਵਿਚੋਲਾ ਆਪ। ਪਰਮੇਸ਼ਰ ਕਰੀ ਕਰ ਕੁੜਮਾਈਆ, ਦੋਹਾਂ ਰਲ ਕੇ ਇੱਕੋ, ਦੋਹਾਂ ਪੂਰਨ ਪਰਮੇਸ਼ਰ, ਦੋਹਾਂ ਰਲ ਕੇ ਇੱਕੋ ਮਿਲ ਗਈ ਜ਼ਾਤ। ਜੁਗ ਜੁਗ ਵੰਡ ਨਾ ਕੋਈ ਵੰਡਾਈਆ। ਬਸ ਇੰਨੀ ਕੁ ਗੱਲ ਕਰਨੀ ਸੀ। ਹਰ ਸੰਗਤ ਜੀਓ, ਉਹ ਨਿਰੰਕਾਰ ਜਿਹੜਾ ਪੂਰਾ ਸਤਿਗੁਰ ਸੀਗਾ, ਪਹਿਲੀ ਵਾਰ ਮਾਤ ਲੋਕ ਤੇ ਆਇਆ, ਸਾਨੂੰ ਦਰਸ਼ਨ ਦਿੱਤੇ ਔਰ 24 ਗ੍ਰੰਥਾਂ ਦਾ ਵਿਧਾਨ ਬਣਾਤਾ। ਕਿਹਦੇ ਵਾਸਤੇ? ਚੌ ਯੁਗਾਂ ਵਾਸਤੇ ਆਉਣ ਵਾਲੇ। ਔਰ ਮੁਖਾਤਬ ਕਿਹਨੂੰ ਰੱਖਿਆ? ਸਾਡੇ ਵੱਡਿਆਂ ਨੂੰ, ਭਗਤਾਂ ਨੂੰ ਮੁਖਾਤਬ ਰੱਖਿਆ ਕਿ ਇਹਨਾਂ ਨੂੰ ਮੈਂ ਮਿਲਿਆ। ਔਰ ਸੰਸਾਰ ਜਦੋਂ ਇਹ ਗ੍ਰੰਥ ਪੜ੍ਹੂਗਾ, ਉਹ ਇਹਨਾਂ ਭਗਤਾਂ ਦੀਆਂ ਵੀ ਵਾਰਾਂ ਗਾਊਗਾ ਨਾਲ ਨਾਲ। ਔਰ ਅੱਜ ਜਿਹੜੇ ਗ੍ਰਹਿ ਆਪਾਂ ਸਾਰੇ ਜੁੜ ਬੈਠੇ ਆ, ਪਰਮੇਸ਼ਰ ਨੇ ਦਇਆ ਕੀਤੀ ਆ, ਉਸ ਘਰ ਦੀ ਇੱਕ ਲਿਖਤ ਹੈ, ਪ੍ਰਮਾਣ ਹੈ ਕਿ ਪਰਮੇਸ਼ਰ ਇੱਥੇ ਢੈਪਈ ਪਿੰਡ ਆਇਆ ਔਰ ਉਹਨੇ ਸਨਮੁਖ ਸਾਖਿਆਤ ਹੋ ਕੇ ਇਹਨਾਂ ਦੇ ਲੇਖ ਦਿੱਤੇ। ਔਰ ਇਹ ਲੇਖ ਹੈਗਾ 24 ਨੰਬਰ ਗ੍ਰੰਥ ਦਾ। ਔਰ ਗਵਾਹੀ ਕਿਹਨਾਂ ਤੋਂ ਦਵਾਉਂਦਾ ਪਰਮੇਸ਼ਰ? ਜਿਹੜੇ ਨਿਰਗੁਣ ਆ, ਤਾਂ ਕਿ ਉਹ ਮੁੱਕਰਨ ਨਾ। ਔਰ ਨਿਰਗੁਣਾਂ ਤੋਂ ਕਿਉਂ? ਉਹਨੇ ਖਾਕ ਵੀ ਹੋ ਜਾਣਾ। ਕਿਹਨੇ? ਅਸੀਂ। ਸਾਡੀ ਇੱਕ ਟਾਈਮ ਲਾਈਨ ਆ, ਸਾਡਾ ਇੱਕ ਸਮਾਂ ਵਾ, ਔਰ ਉਸ ਸਮੇਂ ਤੋਂ ਬਾਅਦ ਅਸੀਂ ਖਾਕ ਖਾਕੀ ਹੋ ਜਾਣਾ। ਤੇ ਫਿਰ ਇਹ ਲਿਖਤ ਦੇ ਵਿੱਚ ਪਰਮੇਸ਼ਰ ਨੇ ਗਵਾਹੀ ਲਈ ਜਿਨ੍ਹਾਂ ਦੀ, ਆਓ ਦੇਖਦੇ ਹਾਂ ਪਰਮੇਸ਼ਰ ਕੀ ਕਿਰਪਾ ਕਰਦੇ ਆ। 29 ਅੱਸੂ ਸ਼ਹਿਨਸ਼ਾਹੀ ਸੰਮਤ 11, ਪਿੰਡ ਢੈਪਈ, ਜ਼ਿਲ੍ਹਾ ਲੁਧਿਆਣਾ, ਧੰਨਾ ਸਿੰਘ ਦੇ ਗ੍ਰਹਿ। ਨਾਰਦ ਕਹੇ ਧਰਨੀਏ ਮੈਂ ਤੁਰ ਦਰਗਾਹੋਂ ਆਇਆ ਨੱਠਾ। ਬ੍ਰਹਮੰਡਾਂ ਖੰਡਾਂ ਪੁਰੀਆਂ ਲੋਆਂ ਆਕਾਸ਼ ਪਤਾਲਾਂ ਗਗਨ ਗਗਨੰਤਰਾਂ ਪੰਧ ਮੁਕਾਈਆ। ਮੈਨੂੰ ਵਿਸ਼ਨ ਬ੍ਰਹਮਾ ਸ਼ਿਵ ਕਰੋੜ ਤਤੀਸਾ ਦੇਵਤ ਸੁਰ ਸਾਰੇ ਕਰਨ ਠੱਠਾ। ਗਣ ਗੰਧਰਵ ਹਾਸਿਆਂ ਰਹੇ ਉਡਾਈਆ। ਨਾਰਦ ਕੀ ਹਾਸਾ ਕੀ ਉਡਾਉਂਦੇ ਆ? ਕਹਿੰਦੇ, ਨਾਰਦਾ, ਕੀ ਕਲਯੁਗ ਵੇਖਣ ਚੱਲਿਆ, ਕਲਯੁਗ ਕੂੜੀ ਕਿਰਿਆ ਟੱਪਦਾ ਭੱਠਾ। ਕੀ ਕਰਨ ਚੱਲਿਆ ਮਾਤ ਲੋਕ ਤੇ?
ਨਵ ਸਤ ਅਗਨੀ ਰਿਆ ਜਲਾਈਆ। ਕੀ ਕਲਯੁਗ ਚੱਲਣ ਡਿਆ ਉੱਥੇ ਮਾਤ ਲੋਕ ਤੇ ਜਿੱਥੇ ਚੱਲਿਆ ਤੂੰ? ਕੀ ਕਰੇਂਗਾ ਜਾ ਕੇ? ਪਹਿਲੋਂ ਨਿਗਾਹ ਮਾਰੀ ਅੱਠ ਸੱਠਾ, ਗੰਗਾ ਗੋਦਾਵਰੀ ਜਮਨਾ ਸਰਸਵਤੀ ਵੇਖ ਵਿਖਾਈਆ। ਫੇਰ ਵੇਖੀਂ ਮੰਦਰ ਮਸਜਿਦ ਸ਼ਿਵ ਦਵਾਲੇ ਮੱਠਾ, ਗੁਰਦੁਆਰੇ ਚਰਚਾਂ ਧਿਆਨ ਲਗਾਈਆ। ਫੇਰ ਤੱਕ ਲਈਂ ਨੌ ਖੰਡ ਪ੍ਰਿਥਮੀ ਸਤ ਦੀਪ ਇਕੱਠਾ, ਬਿਨ ਨੇਤਰ ਲੋਚਨ ਨੈਣ ਉਠਾਈਆ। ਨਾਰਦ ਕਹੇ ਮੈਂ ਰਸਤੇ ਵਿੱਚ ਅਨੇਕ ਵਾਰੀ ਢੱਠਾ। ਕੀ ਵਾਕਈ ਮੈਂ ਮਾਤ ਲੋਕ ਤੇ ਕੀ ਕਰਨ ਚੱਲਿਆ? ਉੱਥੇ ਤੇ ਆਹ ਕੁਛ ਆ। ਫੇਰ ਨਾਰਦ ਕਹੇ ਮੈਂ ਰਸਤੇ ਵਿੱਚ ਅਨੇਕ ਵਾਰੀ ਢੱਠਾ, ਫੇਰ ਉੱਠ ਉੱਠ ਭੱਜਿਆ ਵਾਹੋ ਦਾਈਆ। ਜਾਂ ਦੂਰ ਦੁਰਾਡੀ ਨਿਗਾਹ ਮਾਰੀ, ਮਾਨਵ ਜਾਤੀ ਅੰਦਰ ਦਿਸਿਆ ਰੱਟਾ, ਝਗੜਾ, ਦਵੈਤ। ਝਗੜੇ ਵਿੱਚ ਦਿਸੀ ਖਲਕ ਖੁਦਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਜ਼ੀਰੋ ਨਾਲ ਜ਼ੀਰੋ ਹੋ ਗਈ ਬਟਾ। ਇੱਕ ਜਿਹੜੇ ਪੜ੍ਹੇ ਲਿਖੇ ਆ, ਜ਼ੀਰੋ ਨਾਲ ਜ਼ੀਰੋ ਨੂੰ ਡਿਵਾਈਡ ਕਰਦੇ ਤਾਂ ਇਨਫਿਨਿਟ ਆਨਸਰ ਆਉਂਦਾ ਕਿ ਇਹ ਰੱਟਾ ਖਤਮ ਹੀ ਨਹੀਂ ਹੋਣਾ। ਐਦਾਂ ਹੀ ਵੰਡੇ ਗਏ ਆ। ਔਰ ਪਰਮੇਸ਼ਰ ਬੜਾ ਬੇਅੰਤ ਸੀ, ਕੀ ਲਿਖਾਤਾ? ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਜ਼ੀਰੋ ਨਾਲ ਜ਼ੀਰੋ ਹੋ ਗਈ ਬਟਾ, ਅੰਕ ਨਜ਼ਰ ਕੋਈ ਨਾ ਆਈਆ। ਏਕਾ, ਏਕੇ ਵਾਸਤੇ ਤੁਰੇ ਫਿਰਦੇ ਨਾ ਅਸੀਂ ਸਾਰੇ। ਇੱਕ ਮਿਲ ਜੇ, ਅਸੀਂ ਇੱਕ, ਇੱਕ ਸਾਨੂੰ ਮਿਲ ਜੇ। ਤੇ ਉਹ ਕਹਿੰਦੇ ਅੰਕ ਨਜ਼ਰ ਕੋਈ ਨਾ ਆਈਆ। ਮੈਂ ਸ਼ਬਦ ਸੰਦੇਸ਼ਾ ਫੇਰ ਸੁਣਿਆ, ਸਤਿਗੁਰ ਸ਼ਬਦ ਫੇਰ ਸੁਣਾਇਆ ਟੱਪਾ, ਟਾਪੂਆਂ ਬਾਹਰ ਦਿੱਤਾ ਦੜਾਈਆ। ਕਲਯੁਗ ਸਭ ਦੇ ਉੱਤੇ ਪਾਇਆ ਛੱਪਾ, ਸਿਰ ਸਕੇ ਨਾ ਕੋਈ ਉਠਾਈਆ। ਜੋ ਸੰਦੇਸ਼ਾ ਦੇ ਕੇ ਆਇਆ ਸਤਿਗੁਰ ਨਾਨਕ ਤਪਾ। ਤਪੀਸ਼ਰ ਮੁਨੀਸ਼ਰ ਰਿਖੀਸ਼ਰ ਸਾਰੇ ਗਏ ਭੁਲਾਈਆ। ਜੋ ਗੋਬਿੰਦ ਡੰਕ ਵਜਾਇਆ ਫਤਹ, ਜੋ ਗੋਬਿੰਦ ਡੰਕ ਵਜਾਇਆ ਫਤਹ, ਤਨ ਵਜੂਦਾਂ ਉੱਤੇ ਗੁਰਮੁਖ ਫਤਿਹ ਕੋਈ ਨਾ ਪਾਈਆ। ਤਨ ਵਜੂਦ ਉੱਤੇ, ਆਪਣੇ ਕਾਇਆ ਉੱਤੇ ਅਸੀਂ ਜਿੱਤ ਨਹੀਂ ਪਾ ਰਹੇ। ਕਦੋਂ ਜਿੱਤਾਂਗੇ? ਜਦੋਂ ਆਪਣੇ ਕਾਇਆ ਦੇ ਵਿੱਚ ਕੂੜ ਵਿਕਾਰਾਂ ਨੂੰ ਪਰਮੇਸ਼ਰ ਦੇ ਅੱਗੇ ਭੇਟਾ ਕਰ ਦਾਂਗੇ। ਫੇਰ ਪਰਮੇਸ਼ਰ ਸਾਡੇ ਤੇ ਕਿਰਪਾ ਕਰਕੇ ਸਾਡੀ ਸੁਰਤੀ ਨੂੰ, ਆਤਮਾ ਨੂੰ ਆਪਣੇ ਚਰਨਾਂ ਨਾਲ, ਅਗੰਮੜੇ ਸ਼ਬਦ ਨਾਲ ਜੋੜ ਕੇ ਸਾਨੂੰ ਜਿੱਤ ਦੇਣਗੇ। ਕਿਹਦੇ ਉੱਤੇ? ਤ੍ਰੈਗੁਣ ਮਾਇਆ ਔਰ ਵਿਕਾਰਾਂ ਦੇ ਉੱਤੇ। ਕਲਯੁਗ ਸਭ ਦੇ ਉੱਤੇ ਪਾਇਆ ਛੱਪਾ, ਸਿਰ ਸਕੇ ਨਾ ਕੋਈ ਉਠਾਈਆ। ਜੋ ਸੰਦੇਸ਼ਾ ਦੇ ਕੇ ਆਇਆ ਸਤਿਗੁਰ ਨਾਨਕ ਤਪਾ, ਤਪੀਸ਼ਰ ਮੁਨੀਸ਼ਰ ਰਿਖੀਸ਼ਰ ਸਾਰੇ ਗਏ ਭੁਲਾਈਆ। ਜੋ ਗੋਬਿੰਦ ਡੰਕ ਵਜਾਇਆ ਫਤਹ, ਤਨ ਵਜੂਦਾਂ ਉੱਤੇ ਗੁਰਮੁਖ ਫਤਿਹ ਕੋਈ ਨਾ ਪਾਈਆ। ਦੀਨ ਦੁਨੀ ਅੰਦਰੋਂ ਹੋ ਗਈ ਮਨ ਮਤਾ। ਅੱਜ ਵੀ ਅਸੀਂ ਪਰਮੇਸ਼ਰ ਦੇ ਹੁਕਮਾਂ ਨੂੰ ਛੱਡ ਕੇ ਆਪਣੇ ਇਹਦੀ ਇਹ ਮਨਮਤ ਦੇ ਪਿੱਛੇ ਲੱਗ ਗਏ ਆ। ਪਰਮੇਸ਼ਰ ਨੇ ਹੁਕਮ ਦਿੱਤਾ ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ। ਪਰਮੇਸ਼ਰ ਨੇ ਹੁਕਮ ਦਿੱਤਾ ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਆਤਮਾ ਨੇ ਪਰਮਾਤਮਾ ਦੇ ਨਾਲ ਮੇਲ ਕਰਨਾ। ਪਰ ਅਸੀਂ ਕੀ ਲੱਭਣ ਲੱਗ ਗਏ? ਅਸੀਂ ਕਹਿੰਦੇ ਜਿਹੜਾ ਇੱਥੇ ਖਲੋ ਜਾਂਦਾ ਆ ਕੇ, ਖੌਰੇ ਉਹਨੇ ਪਤਾ ਨਹੀਂ ਕੀ ਸਾਡੇ ਵਿੱਚ ਪਾ ਦੇਣਾ, ਕੀ ਸਮਝਾ ਦੇਣਾ। ਕੋਈ ਕਿਸੇ ਨੂੰ ਕੁਛ ਨਹੀਂ ਸਮਝਾ ਸਕਦਾ। ਆਪਾ ਭੇਟ ਕਰੋ ਪਰਮੇਸ਼ਰ ਦੇ ਚਰਨਾਂ 'ਚ, ਉਹ ਆਪਣੇ ਆਪ ਗਿਆਨ ਦਊਗਾ, ਉਹ ਆਪਣੇ ਆਪ ਦੱਸੂਗਾ ਕਿ ਉਹ ਕਿੱਦਾਂ ਦਾ ਵਾ। ਜੋ ਗੋਬਿੰਦ ਡੰਕ ਵਜਾਇਆ ਫਤਹ ਤਨ ਵਜੂਦਾਂ ਉੱਤੇ, ਗੁਰਮੁਖ ਫਤਿਹ ਕੋਇ ਨਾ ਪਾਈਆ। ਦੀਨ ਦੁਨੀ ਅੰਦਰੋਂ ਹੋ ਗਈ ਮਨਮਤਾ, ਗੁਰਮਤਿ ਰੰਗ ਨਾ ਕੋਇ ਰੰਗਾਈਆ। ਧਰਮ ਧਾਰਦੀ ਰਹੀ ਕੋਈ ਨਾ ਸਤਾ, ਧਰਮ ਧਾਰਦੀ ਰਹੀ ਕੋਈ ਨਾ ਸਤਾ, ਸੱਤ ਵਿੱਚ ਨਾ ਕੋਈ ਸਮਾਈਆ। ਸੱਤ ਕੌਣ ਆ? ਸੱਤ ਹਰ ਸੰਗਤ ਜੀਓ, ਬਿਨਾਂ ਪਰਮੇਸ਼ਰ ਤੋਂ ਹੋਰ ਸੱਚਾ ਕੋਈ ਨਹੀਂ। ਔਰ ਸੱਤ ਵਿੱਚ ਕੋਈ ਸਮਾ ਨਹੀਂ ਰਿਹਾ। ਔਰ ਇਹ ਕੌਣ ਦੇਖਣ ਡਿਆ? ਨਾਰਦ, ਕਿ ਇਹ ਕੁਛ ਚੱਲਣ ਡਿਆ ਕਲਯੁਗ ਤੇ, ਮੈਂ ਕਰਨ ਕੀ ਚੱਲਿਆ? ਕੋਈ ਹੈਗਾ ਸੀ ਮਾਤ ਲੋਕ ਤੇ ਉਸ ਸਮੇਂ, ਜਿਹਦੇ ਕਰਕੇ ਉਹ ਸੱਚਖੰਡ ਛੱਡ ਕੇ ਮਾਤ ਲੋਕ ਤੇ ਆਇਆ। ਦੀਨ ਮਜ਼ਹਬ ਦਾ ਲੇਖਾ ਵੇਖਿਆ ਤੱਤਾ। ਹੁਣ ਵਿਚਾਰ ਲਓ, ਦੀਨ ਮਜ਼ਹਬ ਦਾ ਲੇਖਾ ਵੇਖਿਆ ਤੱਤਾ, ਅੰਮ੍ਰਿਤ ਮੇਘ ਨਾ ਕੋਏ ਬਰਸਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਸੁਣਾਈਆ। ਕੌਣ ਸੁਣਾਉਣ ਡਿਆ ਸੀ ਇੱਥੇ? ਢੈਪਈ ਕੋਈ ਬੈਠਾ ਸੀ ਅਕਾਲ ਪੁਰਖ, ਜਿਹਦੇ ਵਿੱਚ ਪੂਰਨ ਤੇ ਪਰਮੇਸ਼ਰ ਇੱਕ ਹੋ ਕੇ ਇਕੱਠੇ ਇੱਥੇ ਮਾਤ ਲੋਕ ਦੇ ਵਿੱਚ ਇੱਕ ਹੋ ਕੇ, ਫਰਕ ਕੋਈ ਨਹੀਂ, ਇੱਕ ਹੋ ਕੇ ਖੇਡ ਕਰ ਰਹੇ ਸੀ ਔਰ ਲਿਖਾ ਰਹੇ ਸੀ ਲੇਖ। ਕਿਹਦਾ? ਧੰਨਾ ਸਿਉਂ ਦਾ। ਧਰਨੀ ਕਹੇ ਨਾਰਦਾ, ਜੇ ਤੂੰ ਪੁਰੀਆਂ ਲੋਆਂ ਲੰਘਿਆ, ਪਿਛਲਾ ਪੰਧ ਮੁਕਾਈਆ, ਕਿਉਂ ਮੇਰੇ ਕੋਲੋਂ ਸੰਗਿਆ? ਕਿ ਤੂੰ ਇੰਨੀ ਦੂਰ ਆ ਹੀ ਗਿਆ ਵਾ, ਕਿਉਂ ਮੇਰੇ ਕੋਲ ਸੰਗਿਆ, ਨਜ਼ਰ ਰਿਹਾ ਬਦਲਾਈਆ। ਝੱਟ ਨਾਰਦ ਮਾਰ ਕੇ ਆਪਣੇ, ਝੱਟ ਨਾਰਦ ਮਾਰ ਕੇ ਆਪਣੇ ਕੰਧਿਆਂ, ਹਲੂਣਾ ਦਿੱਤਾ ਵਿਖਾਈਆ। ਧਰਨੀਏ, ਮੈਂ ਹੈਰਾਨ ਹੋ ਗਿਆ ਤੇਰੇ ਉੱਤੇ ਤੱਕ ਕੇ ਝੂਠਾ ਧੰਦਿਆ। ਤਵਲੇ ਕੀ ਤੈਨੂੰ ਦਿਆਂ ਦ੍ਰਿੜਾਈਆ। ਮਾਨਸ ਮਾਨਵ ਮਨੁੱਖ ਅੰਦਰੋਂ ਹੋ ਗਿਆ ਅੰਧਿਆ। ਨਿਜ ਨੇਤਰ ਨੈਣ ਨਾ ਕੋਏ ਖੁਲਾਈਆ। ਬਜਰ ਕਪਾਟੀ ਤੋੜੇ ਕੋਈ ਨਾ, ਜਿੰਦਿਆ ਪੜਦਾ ਸਕੇ ਨਾ ਕੋਈ ਉਠਾਈਆ, ਅੰਮ੍ਰਿਤ ਧਾਰ ਮਿਲੇ ਕਿਸੇ ਨਾ ਠੰਡਿਆ, ਬੂੰਦ ਸੁਆਤੀ ਨਾਭੀ ਕਬਲ ਨਾ ਕੋਈ ਉਲਟਾਈਆ, ਆਤਮ ਪਰਮਾਤਮ ਨਾਤਾ ਕਿਸੇ ਨਾ ਗੰਢਿਆ, ਪਾਰ ਬ੍ਰਹਮ ਬ੍ਰਹਮ ਮਿਲਣ ਕੋਇ ਨਾ ਪਾਈਆ, ਜਿੱਧਰ ਵੇਖਿਆ ਕਲਜੁਗ ਕੂੜ ਕੁੜਿਆਰ ਨਾ ਚਮਕੇ ਖੰਡਿਆ। ਜਿੱਧਰ ਵੇਖਿਆ ਕਲਜੁਗ ਕੂੜ ਕੁੜਿਆਰ ਦਾ ਚਮਕੇ ਖੰਡਿਆ, ਨਵ ਸੱਤ ਪ੍ਰਿਥਮੀ ਰਿਆ ਵਿਖਾਈਆ, ਧਰਮ ਦੀ ਧਾਰ ਨਾ ਕੋਈ ਪੌੜੀ ਨਾ ਕੋਈ ਡੰਡਿਆ, ਡੰਡਾਵਤ ਪ੍ਰਭ ਦੀ ਸਾਰ ਗਏ ਭੁਲਾਈਆ। ਕਹਿਣ ਕੌਣ ਡਿਆ? ਨਾਨਕ ਨਾਰਦ। ਕਿ ਇਹ ਕੁਛ ਚੱਲਣ ਡਿਆ, ਮੈਂ ਚੱਲਿਆ ਦੇਖਣ ਵਾਸਤੇ। ਇਹ ਲਿਖਤ ਥੋੜ੍ਹੀ ਲੰਬੀ ਹੈ, ਥੋੜ੍ਹਾ ਜਿਹਾ ਅੱਗੇ ਲੈ ਚੱਲੀਏ। ਹੁਣ ਧਰਨੀ ਕਹੇ ਨਾਰਦ, ਧਰਨੀ ਕਹੇ ਨਾਰਦਾ ਤੂੰ ਆਇਆ ਧੁਰ ਹਲਕਾਰਾ, ਪਾਤੀ ਧਰਮ ਧਾਰ ਲਿਆਈ ਆ, ਤੈਨੂੰ ਭੇਜਣ ਵਾਲਾ ਇੱਕ ਨਿਰੰਕਾਰਾ, ਨਿਰਵੈਰ ਪੁਰਖ ਨੂਰ ਇਲਾਹੀਆ, ਜਿਸ ਦੀ ਧਾਰ ਵਿੱਚ 23 ਅਵਤਾਰਾ, ਪੈਗੰਬਰ ਗੁਰ ਰੂਪ ਦਰਸਾਈਆ, ਜਿਸ ਦਾ ਨਾਮ ਕਲਮਾ ਉਜਿਆਰਾ, ਚਾਰ ਜੁਗ ਦਾ ਖੇਲ ਖਲਾਈਆ, ਜਿਸ ਦਾ ਹੁਕਮ ਲਖਾਰਾ, ਨਿਰ ਅੱਖਰ ਧਾਰ ਅੱਖਰਾਂ ਵਿੱਚ ਪ੍ਰਗਟਾਈਆ, ਤੂੰ ਸੰਦੇਸ਼ਾ ਲੈ ਕੇ ਆਇਓ ਸਭ ਤੋਂ ਬਾਹਰਾ। ਬਹਿਰਹਾਲ ਦੇਣਾ ਜਣਾਈਆ, ਕੀ ਖੇਲ ਕੁਦਰਤ ਦਾ ਕਾਦਰ ਇੱਕ ਕਰਤਾਰਾ, ਕਰਨਹਾਰ ਕੀ ਹੁਕਮ ਵਰਤਾਈਆ, ਝੱਟ ਨਾਰਦ ਹੋ ਗਿਆ ਜ਼ਾਰੋ ਜ਼ਾਰਾ, ਬਿਨ ਨੇਤਰਾਂ ਨੀਰ ਵਹਾਈਆ। ਧਰਨੀਏ ਮੈਂ ਕੀ ਦੱਸਾਂ ਕੀ ਹੁਕਮ ਵਰਤੇ ਮੇਰਾ ਪਰਵਰਦਗਾਰਾ, ਜਿਸ ਨੂੰ ਨਾ ਕੋਈ ਮੇਟੇ ਮੇਟ ਮਿਟਾਈਆ, ਜੋ ਵਾਅਦਾ ਕੌਲ ਕੀਤਾ ਇਕਰਾਰਾ, ਚਾਰ ਜੁਗ ਦੇ ਸ਼ਾਸਤਰ ਦੇਣ ਗਵਾਹੀਆ। ਉਹ ਕੌਣ? ਜਿਹਦੇ ਕਰਕੇ ਮਾਤ ਲੋਕ ਤੇ ਬੌੜਿਆ ਉਹ ਕੌਣ ਆ? ਉਹ ਕਲ ਕਲਕੀ ਲਏ ਅਵਤਾਰਾ, ਨੇਹਕਲੰਕਾ ਨਾਉ ਪ੍ਰਗਟਾਈਆ, ਇਮਾਮ ਇਮਾਮਾ ਹੋਏ ਜ਼ਾਹਰਾ, ਜ਼ਾਹਰ ਜ਼ਹੂਰ ਕਰੇ ਰੁਸ਼ਨਾਈਆ, ਜਿਸ ਨੂੰ ਸਭ ਨੇ ਮੰਨਣਾ ਚੌਵੀਆਂ ਅਵਤਾਰਾ, ਚੌਬੀਸਾ ਜਗਦੀਸ਼ਾ ਇੱਕ ਅਖਵਾਈਆ। ਉਹ ਨੌ ਖੰਡ ਪ੍ਰਿਥਮੀ ਤੇਰੇ ਉੱਤੇ ਪਾਵੇ ਸਾਰਾ, ਸੱਤਾਂ ਦੀਪਾਂ ਵੇਖੇ ਚਾਈਂ ਚਾਈਆਂ, ਸਤਿਗੁਰ ਸ਼ਬਦ ਇੱਕੋ ਕਰੇ ਜ਼ਾਹਰਾ। ਕੌਣ ਜ਼ਾਹਰ ਕਰ ਰਿਹਾ ਸੀ ਢੈਪਈ ਚ? ਅਕਾਲ ਪੁਰਖ ਪੂਰਨ ਪਤ ਪਰਮੇਸ਼ਵਰ ਸਵੈਮ ਆਪ। ਔਰ ਲੇਖ ਲਿਖਾ ਰਿਹਾ ਸੀ ਕਿਹਦਾ? ਧੰਨਾ ਸਿੰਘ।
ਸਤਿਗੁਰ ਸ਼ਬਦ ਇੱਕੋ ਕਰੇ ਜ਼ਾਹਰਾ, ਹੁਕਮ ਸੰਦੇਸ਼ਾ ਇੱਕ ਦ੍ਰਿੜਾਈਆ, ਕਲਯੁਗ ਕੂੜੀ ਕਿਰਿਆ ਕੱਢੇ ਬਾਹਰਾ, ਧਰਨੀਏ ਤੇਰੇ ਉੱਤੋਂ ਲੇਖਾ ਦਏ ਮੁਕਾਈਆ। ਸਤਜੁਗ ਸਤ ਧਰਮ ਦਏ ਆਧਾਰਾ, ਸਿਰ ਆਪਣਾ ਹੱਥ ਦਏ ਟਿਕਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰੋਂ ਆਪਣਾ ਬਦਲ ਦੇਵੇ ਸ਼ਬਦ ਧਾਰ ਦਾ ਨਾਰਾ, ਨਰ ਨਰੈਣ ਇੱਕ ਹੁਕਮ ਵਰਤਾਈਆ, ਤੂੰ ਓਸ ਦੇ ਚਰਨ ਕਵਲ ਕਰੀਂ ਨਮਸਕਾਰਾ। ਕਿਸ ਦੇ? ਉਹ ਜਿਹੜਾ ਏਦਣ ਇੱਥੇ ਵਿਰਾਜਮਾਨ ਸੀਗਾ। ਕਿੱਥੇ? ਢੈਪਈ ਧੰਨਾ ਸਿੰਘ ਦੇ ਗ੍ਰਹਿ। ਤੂੰ ਉਸ ਦੇ ਚਰਨ ਕਵਲ ਕਰੀਂ ਨਮਸਕਾਰਾ, ਡੰਡਾਵਤ ਬੰਦਨਾ ਸਜਦਾ ਕਰਕੇ ਸੀਸ ਝੁਕਾਈਆ, ਧੂੜੀ ਮਸਤਕ ਚਰਨ ਲਾਈਂ ਇਸ਼ਾਰਾ, ਮਿੱਟੀ ਖਾਕ ਖਾਕ ਰਮਾਈਆ। ਉਸ ਦਾ ਰੂਪ ਅਨੂਪ ਹੋਣਾ ਸਭ ਤੋਂ ਨਿਆਰਾ, ਨਰ ਹਰ ਆਪਣਾ ਵੇਸ ਵਟਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਭੇਵ ਆਪ ਖੁਲਾਈਆ। ਧਰਨੀ ਕਹੇ ਨਾਰਦਾ ਮੈਂ ਲੱਖ ਲੱਖ ਸ਼ੁਕਰ ਗੁਜ਼ਾਰਾਂ। ਕਿਉਂ? ਉਹਨੇ ਕੀ ਦੱਸਤਾ? ਨਾਰਦ ਨੇ ਕੀ ਦੱਸਤਾ ਧਰਨੀ ਨੂੰ ਕਿ ਉਹ ਕਿੱਥੇ ਆ? ਤੇਰੇ ਉੱਤੇ ਬੈਠਾ। ਧਰਨੀ ਕਹੇ ਨਾਰਦਾ ਮੈਂ ਲੱਖ ਲੱਖ ਸ਼ੁਕਰ ਗੁਜ਼ਾਰਾਂ, ਗੁਜ਼ਾਰਿਸ਼ ਵਿੱਚ ਸੀਸ ਨਿਵਾਈਆ, ਜੋ ਮੇਰਾ ਪੰਧ ਮੇਰੇ ਕਲਯੁਗ ਬਰਸ ਹਜ਼ਾਰਾਂ, ਕੂੜੀ ਕਿਰਿਆ ਦੂਰ ਕਰਾਈਆ। ਕੀ ਕੀਤਾ ਪਰਮੇਸ਼ਰ ਨੇ ਆ ਕੇ? ਕਲਯੁਗ ਖਤਮ ਕਰਤਾ, ਜਿਹੜਾ 4,32,000 ਸਾਲ ਲੰਬਾ ਸੀ, ਪਰਮੇਸ਼ਰ ਨੇ 5000 ਸਾਲ ਦੇ ਅੰਦਰ ਅੰਦਰ ਹੀ ਨਿਬੇੜਤਾ। ਜੋ ਮੇਰਾ ਪੰਧ ਮੇਰੇ ਕਲਯੁਗ ਬਰਸ ਹਜ਼ਾਰਾਂ, ਕੂੜੀ ਕਿਰਿਆ ਦੂਰ ਕਰਾਈਆ, ਮੈਂ ਜ਼ਰੂਰ ਮੰਨਾਂ ਉਸ ਨੂੰ। ਕੌਣ? ਧਰਨੀ ਕਹਿੰਦੀ, ਮੈਂ ਜ਼ਰੂਰ ਮੰਨਾਂ ਉਸ ਨੂੰ ਕਲ ਕਲਕੀ ਅਵਤਾਰਾ, ਚੌਬੀਸਾ ਜਗਦੀਸ਼ਾ ਕਹਿ ਕੇ ਸੀਸ ਨਿਵਾਈਆ। ਧਰਨੀ ਮੰਨ ਗਈ, ਧਰਨੀ ਮੰਨ ਗਈ। ਕੀ ਕਹਿੰਦੀ? ਕਿ ਜਿਹੜਾ ਢੈਪਈ ਬੈਠਾ ਲੇਖ ਲਿਖਾਉਣ ਡਿਆ, ਮੈਂ ਜ਼ਰੂਰ ਮੰਨਾਂਗੀ ਕਿ ਇਹ ਕਲ ਕਲਕੀ ਅਵਤਾਰਾ ਆ, ਪਰ ਅਸੀਂ ਨਾ ਮੰਨੀਏ। ਠੀਕ ਹੈ, ਅਸੀਂ ਲਿਖਤ ਚ ਆਇਆ, ਅਸੀਂ ਮਨ ਦੇ ਪਿੱਛੇ ਲੱਗੀਏ। ਮੈਂ ਜ਼ਰੂਰ ਮੰਨਾਂ ਉਸ ਨੂੰ ਕਲ ਕਲਕੀ ਅਵਤਾਰਾ, ਚੌਬੀਸਾ ਜਗਦੀਸ਼ਾ ਕਹਿ ਕੇ ਸੀਸ ਨਿਵਾਈਆ। ਉਹਦਾ ਧਰਮ ਦਾ ਜੈਕਾਰਾ ਜੋ ਹਰ ਹਿਰਦੇ ਦੇ ਵਸਾਈਆ, ਉਸ ਦਾ ਧਰਮ ਨਿਸ਼ਾਨ ਵੇਖਾਂ ਵਿੱਚ ਸੰਸਾਰਾ, ਜਿਸ ਨੂੰ ਸੰਸਾਰੀ ਭੰਡਾਰੀ ਸੰਘਾਰੀ ਸੀਸ ਨਿਵਾਈਆ, ਜਿਸ ਦਾ ਹੁਕਮ ਮੰਨਣ ਪੈਗੰਬਰ ਗੁਰ ਅਵਤਾਰਾ, ਭਗਤ ਸੁਹੇਲੇ ਖੁਸ਼ੀਆਂ ਖੁਸ਼ੀਆਂ ਢੋਲੇ ਗਾਈਆ।
ਤ੍ਰਿਮੂਰਤੀ, ਉਹ ਵੀ ਉਹਦਾ ਹੁਕਮ ਮੰਨਦੇ, 33 ਕਰੋੜ ਵੀ ਮੰਨਦੇ ਤੇ ਭਗਤ ਵੀ ਮੰਨਦੇ। ਪਰ ਕੁਛ ਸਾਡੇ ਵਿੱਚੋਂ ਹੈਗੇ ਆ ਸਾਡੇ ਵਰਗੇ ਜਿਹੜੇ ਥਿਰਕਦੇ ਆ। ਜਿਸ ਦਾ ਹੁਕਮ ਮੰਨਣ ਪੈਗੰਬਰ ਗੁਰ ਅਵਤਾਰਾ, ਭਗਤ ਸੁਹੇਲੇ ਖੁਸ਼ੀਆਂ ਖੁਸ਼ੀਆਂ ਢੋਲੇ ਗਾਈਆ। ਓ ਮੇਰਾ ਮਹਿਬੂਬ ਜਲਵਾਗਰ ਨੂਰ ਕਰੇ ਉਜਿਆਰਾ, ਇਮਾਮ ਇਮਾਮਾ ਵੇਸ ਵਟਾਈਆ। ਜਿਸ ਦਾ ਕਲਮਾ ਵਾਹਿਦ ਜ਼ਮੀਉਲ ਕੁਜ਼ਾ ਜ਼ਮਨੇ ਜ਼ਿਊ ਸਰਫੇ ਜ਼ੁਆ ਜ਼ਾਮਿਸਤੇ ਜ਼ਨੂ ਦੁਜ਼ਾ ਮਵੀ ਕੁਲ ਜ਼ੁਬਾਏ ਸ਼ਊ ਸ਼ਬੇ ਰੋਜ਼ ਨੂਰ ਨੂਰਾਨਾ ਨੂਰ ਇਲਾਹੀਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦਾ ਹੁਕਮ ਚੱਲੇ ਸਦਾ ਜੁਗ ਚਾਰਾ। ਕਿਹਦਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦਾ ਹੁਕਮ ਚੱਲੇ ਸਦਾ ਜੁਗ ਚਾਰਾ, ਜੁਗ ਚੌਕੜੀ ਆਪਣਾ ਹੁਕਮ ਵਰਤਾਈਆ। ਔਰ ਕੌਣ ਸੀ ਉਹ ਜਿਹੜਾ ਇੱਥੇ ਧੰਨਾ ਸਿੰਘ ਦੇ ਗ੍ਰਹਿ ਲੇਖ ਲਿਖਾ ਰਿਹਾ ਸੀਗਾ ਔਰ ਅੰਮ੍ਰਿਤ ਦੀ ਵਰਖਾ ਕਰ ਰਿਹਾ ਸੀ? ਤੇ ਅੱਜ ਵੀ ਉਹੀ ਬਣਤਰ ਬਣੀ ਆ। ਆਪ ਜੀ ਦੇ ਚਰਨਾਂ ਵਿੱਚ ਕੇਵਲ ਔਰ ਕੇਵਲ ਇੱਕੋ ਬੇਨਤੀ ਆ, ਪਰਮੇਸ਼ਰ ਨੇ ਬਣਤਰਾਂ ਬਣਾਈਆਂ, ਪਰਮੇਸ਼ਰ ਦੀਆਂ ਬਣਤਰਾਂ ਆਦਿ ਤੋਂ ਚਲੀਆਂ ਆਈਆਂ। ਸਾਨੂੰ ਸ਼ੁਕਰ ਮਨਾਉਣਾ ਚਾਹੀਦਾ ਕਿ ਉਹਨੇ ਆਪਣੀਆਂ ਬਣਤਰਾਂ ਬਾਰੇ ਸਾਨੂੰ ਸੋਝੀ ਦਿੱਤੀ ਔਰ ਸਾਨੂੰ ਉਹਦਾ ਵੇਰਵਾ 24 ਗ੍ਰੰਥਾਂ 'ਚ ਲਿਖਾਤਾ। ਪਰ ਨਿਰੰਕਾਰ ਨਿਰਾਕਾਰ ਭਗਵਾਨ ਸਦਾ ਇੱਕ ਰਹਿੰਦਾ, ਆਦਿ ਜੁਗਾਦ ਇੱਕ ਰਹਿੰਦਾ। ਔਰ ਉਹਨੇ ਕੀ ਕਿਹਾ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮ ਹੰਗ ਆਤਮ। ਮਹਾਰਾਜ ਰਾਜਿਆਂ ਦਾ ਰਾਜਾ ਸ਼ਹਿਨਸ਼ਾਹ ਸ਼ੇਰ ਸਿੰਘ, ਭੈ ਦੇਣ ਵਾਲੀ ਸਮਰੱਥ ਤਾਕਤ, ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਵਿੱਚ ਚਲਾਉਣ ਵਾਲੀ ਸਮਰੱਥ ਤਾਕਤ, ਕੋਈ ਤਨ ਵਜੂਦ ਨਹੀਂ। ਉਹ ਨਿਰੰਕਾਰ ਵਿਸ਼ਨੂੰ ਰੂਪ ਹੋ ਕੇ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਦਾ, ਰਿਜ਼ਕ ਦਿੰਦਾ। ਔਰ ਉਹੀ ਨਿਰੰਕਾਰ, ਉਹੀ ਅਕਾਲ ਪੁਰਖ ਜਿਹਨੇ ਸੰਭਲ ਚ ਪ੍ਰਗਟ ਹੋ ਕੇ ਆਪਣਾ ਖੇਲ ਕੀਤਾ ਔਰ ਇਹ ਸਾਨੂੰ ਵਿਧਾਨ ਦਿੱਤਾ, ਨਿਸ਼ਾਨ ਦਿੱਤਾ ਸੱਤ ਰੰਗ ਦਾ, ਉਹ ਨਿਰੰਕਾਰ ਹੀ ਭਗਵਾਨ ਔਰ ਉਸੇ ਦੀ ਜੈ ਕਰਨੀ ਆ। ਕਿਹਦੀ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਪ ਜੀ ਦੇ ਚਰਨਾਂ ਵਿੱਚੋਂ ਖਿਮਾ ਦਾ ਯਾਚਕ ਹਾਂ, ਪਰਮੇਸ਼ਰ ਖਿਮਾ ਕਰਨ। ਬਾਣੀ ਪੜ੍ਹਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਹੋਇਆਂ ਕੋਟਨ ਕੋਟ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ, ਦਇਆ ਕਰਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।